BJP 'ਚ ਸ਼ਾਮਲ ਹੋਏ ਰਣਜੀਤ ਗਿੱਲ ਨੂੰ ਲੈ ਕੇ ਆਪ ਆਗੂ ਨੇ ਚੁੱਕੇ ਸਵਾਲ, ਕਿਹਾ ਇੰਨੀ ਕਾਹਲੀ ਕਾਹਦੀ ਸੀ ਕਿ ਗਿੱਲ ਨੂੰ ਰਾਤੋਂ ਰਾਤ ਪਾਰਟੀ 'ਚ ਕਰਵਾਉਣਾ ਪਿਆ ਸ਼ਾਮਿਲ।
ਪਿਛਲੇ ਦਿਨੀ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਮਜੀਠੀਆ ਸਾਹਿਬ ਤੇ ਹੋਇਆ, ਉਹਨਾਂ ਨੂੰ ਵਿਜੀਲੈਂਸ ਦੁਆਰਾ ਗ੍ਰਿਫਤਾਰ ਕੀਤਾ ਗਿਆ ਔਰ ਕਿਸ ਕਦਰ BJP ਦੇ ਵੱਡੇ ਵੱਡੇ ਲੀਡਰ, ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ, ਅੱਗੇ ਆ ਕੇ ਉਹਨਾਂ ਦੀ ਹਮਾਇਤ ਕਰਦੇ ਨੇ, ਤਾਂ ਕੀ ਇਹ ਕੀ ਦਰਸਾਉਂਦਾ ਹੈਗਾ ਕਿ ਅੱਜ ਜੇ ਵਿਜੀਲੈਂਸ ਉਸ ਦੀ ਜਾਂਚ ਕਰ ਰਹੀ ਹੈ ਕਿ ਉਹ ਇੰਨਾ ਪੈਸਾ ਕਿੱਥੋਂ ਆਇਆ, ਉਹਦਾ ਕਨੈਕਸ਼ਨ ਕੀ ਹੈ, ਕਿਤੇ ਉਹਦਾ ਕਨੈਕਸ਼ਨ ਡਰੱਗ ਮਨੀ ਦੇ ਨਾਲ ਤਾਂ ਨਹੀਂ ਹੈਗਾ, ਇਹਦੇ ਵਿੱਚ ਕੀ ਗਲਤ ਹੈਗਾ? ਤੇ BJP ਉਹਨਾਂ ਦੀ ਪਿੱਠ ਤੇ ਆ ਕੇ ਸਵਾਰ ਹੋ ਜਾਂਦੀ ਹੈ। ਉਹੀ BJP ਪਹਿਲਾਂ ਜਿਹੜੀ ਕਹਿੰਦੀ ਹੈ ਤੁਸੀਂ ਕਾਰਵਾਈ ਨਹੀਂ ਕਰ ਰਹੇ, ਜਦੋਂ ਕਾਰਵਾਈ ਕੀਤੀ ਉਹਦੀ ਪਿੱਠ ਤੇ ਆ ਗਈ। ਹੁਣ ਵਿਜੀਲੈਂਸ ਨੂੰ ਕੁਝ ਹੋਰ ਲੀਡਸ ਮਿਲੀਆਂ ਔਰ ਇਹਨਾਂ ਲੀਡਸ ਦੁਆਰਾ ਪਤਾ ਲੱਗਿਆ ਕਿ ਰਣਜੀਤ ਸਿੰਘ ਗਿੱਲ ਦੀਆਂ ਕੁਝ ਟ੍ਰਾਂਜੈਕਸ਼ਨਾਂ ਹੋਈਆਂ ਨੇ, ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ ਨੇ, ਜਿੱਦਾਂ ਕਿ ਮੀਡੀਆ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ। ਤੇ ਜਦੋਂ ਇਸ ਚੀਜ਼ ਦੀ ਭਿਣਕ ਜਿਹੜੀ ਹੈ ਉਹਨਾਂ ਨੂੰ ਪਈ, ਤਾਂ ਰਾਤੋਂ ਰਾਤ ਰਣਜੀਤ ਸਿੰਘ ਗਿੱਲ ਨੂੰ ਜਿਹੜਾ ਉਹ ਹਰਿਆਣਾ ਦੇ ਵਿੱਚ ਜਾ ਕੇ ਜੁਆਇਨ ਕਰਾ ਲਿਆ ਜਾਂਦਾ ਹੈ। ਸਵਾਲ ਸਭ ਤੋਂ ਪਹਿਲਾਂ ਇਹ ਹੁੰਦਾ ਆ, ਉਸ ਜੁਆਇਨਿੰਗ ਦੇ ਵਿੱਚ ਨਾ ਪੰਜਾਬ ਦਾ ਵਰਕਿੰਗ ਪ੍ਰੈਜ਼ੀਡੈਂਟ ਆ, ਨਾ ਪੰਜਾਬ ਦਾ ਪ੍ਰਧਾਨ ਆ, ਔਰ ਫਿਰ ਜੇਕਰ ਐਡਾ ਵੱਡਾ ਉਹ ਲੀਡਰ ਹੈ, ਉਸ ਨੂੰ ਰਾਤੋਂ ਰਾਤ ਜਿਹੜੀ BJP ਜੁਆਇਨ ਕਰਾਉਣ ਦੀ ਕੀ ਜ਼ਰੂਰਤ ਪੈ ਗਈ? ਇੰਨੀ ਕਿਹੜੀ ਕਾਹਲੀ ਸੀ, ਇੰਨੀ ਇਹੋ ਜਿਹੀ ਕਿਹੜੀ ਟਾਈਮਿੰਗ ਸੀ ਕਿ ਤੁਸੀਂ ਰਾਤ ਨੂੰ ਅੱਧੀ ਰਾਤ ਨੂੰ ਜਾ ਕੇ ਜਿਹੜਾ ਹੈਗਾ ਉਸ ਨੂੰ ਜੁਆਇਨ ਕਰਾਉਂਦੇ ਹੋ? ਸਵਾਲ ਪੰਜਾਬ ਦੀ BJP ਨੂੰ ਵੀ ਦੱਸਣਾ ਪਏਗਾ, ਜਵਾਬ ਦੇਣਾ ਪਏਗਾ ਕਿ ਹੁਣ ਜਿਹੜੀ ਪੰਜਾਬ ਦੀ BJP ਹੈ, ਕੀ ਉਹ ਹਰਿਆਣੇ ਤੋਂ ਚੱਲੇਗੀ, ਕੀ ਉਸ ਨੂੰ ਹਰਿਆਣੇ ਦਾ ਮੁੱਖ ਮੰਤਰੀ ਚਲਾਏਗਾ? ਔਰ ਹਾਲੇ ਤੱਕ BJP ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਜਾਂ ਪ੍ਰੈਜ਼ੀਡੈਂਟ ਦਾ ਇਸ ਮੁੱਦੇ ਦੇ ਉੱਤੇ ਕੋਈ ਵੀ ਜਿਹੜਾ ਹੈਗਾ ਉਹ ਅਧਿਕਾਰਕ ਜਿਹੜਾ ਆਫੀਸ਼ੀਅਲ ਜਿਹੜਾ ਉਹ ਬਿਆਨ ਜਿਹੜਾ ਉਹ ਨਹੀਂ ਆਇਆ। ਪਿਛਲੇ ਦਿਨੀ ਆਮਦਨ ਤੋਂ ਵੱਧ ਜਾਇਦਾਦ ਦਾ ਜਿਹੜਾ ਕੇਸ ਮਜੀਠੀਆ ਸਾਹਿਬ ਤੇ ਹੋਇਆ, ਉਹਨਾਂ ਨੂੰ ਵਿਜੀਲੈਂਸ ਦੁਆਰਾ ਗ੍ਰਿਫਤਾਰ ਕੀਤਾ ਗਿਆ ਔਰ ਕਿਸ ਕਦਰ BJP ਦੇ ਵੱਡੇ ਵੱਡੇ ਲੀਡਰ, ਖਾਸ ਕਰਕੇ ਕੈਪਟਨ ਅਮਰਿੰਦਰ ਸਿੰਘ, ਅੱਗੇ ਆ ਕੇ ਉਹਨਾਂ ਦੀ ਹਮਾਇਤ ਕਰਦੇ ਨੇ, ਤਾਂ ਕੀ ਇਹ ਕੀ ਦਰਸਾਉਂਦਾ ਹੈਗਾ ਕਿ ਅੱਜ ਜੇ ਵਿਜੀਲੈਂਸ ਉਸ ਦੀ ਜਾਂਚ ਕਰ ਰਹੀ ਹੈ ਕਿ ਉਹ ਇੰਨਾ ਪੈਸਾ ਕਿੱਥੋਂ ਆਇਆ, ਉਹਦਾ ਕਨੈਕਸ਼ਨ ਕੀ ਹੈ, ਕਿਤੇ ਉਹਦਾ ਕਨੈਕਸ਼ਨ ਡਰੱਗ ਮਨੀ ਦੇ ਨਾਲ ਤਾਂ ਨਹੀਂ ਹੈਗਾ, ਇਹਦੇ ਵਿੱਚ ਕੀ ਗਲਤ ਹੈਗਾ? ਤੇ BJP ਉਹਨਾਂ ਦੀ ਪਿੱਠ ਤੇ ਆ ਕੇ ਸਵਾਰ ਹੋ ਜਾਂਦੀ ਹੈ। ਉਹੀ BJP ਪਹਿਲਾਂ ਜਿਹੜੀ ਕਹਿੰਦੀ ਹੈ ਤੁਸੀਂ ਕਾਰਵਾਈ ਨਹੀਂ ਕਰ ਰਹੇ, ਜਦੋਂ ਕਾਰਵਾਈ ਕੀਤੀ ਉਹਦੀ ਪਿੱਠ ਤੇ ਆ ਗਈ। ਹੁਣ ਵਿਜੀਲੈਂਸ ਨੂੰ ਕੁਝ ਹੋਰ ਲੀਡਸ ਮਿਲੀਆਂ ਔਰ ਇਹਨਾਂ ਲੀਡਸ ਦੁਆਰਾ ਪਤਾ ਲੱਗਿਆ ਕਿ ਰਣਜੀਤ ਸਿੰਘ ਗਿੱਲ ਦੀਆਂ ਕੁਝ ਟ੍ਰਾਂਜੈਕਸ਼ਨਾਂ ਹੋਈਆਂ ਨੇ, ਕਰੋੜਾਂ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ ਨੇ, ਜਿੱਦਾਂ ਕਿ ਮੀਡੀਆ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ।
ਤੇ ਜਦੋਂ ਇਸ ਚੀਜ਼ ਦੀ ਭਿਣਕ ਜਿਹੜੀ ਹੈ ਉਹਨਾਂ ਨੂੰ ਪਈ, ਤਾਂ ਰਾਤੋਂ ਰਾਤ ਰਣਜੀਤ ਸਿੰਘ ਗਿੱਲ ਨੂੰ ਜਿਹੜਾ ਉਹ ਹਰਿਆਣਾ ਦੇ ਵਿੱਚ ਜਾ ਕੇ ਜੁਆਇਨ ਕਰਾ ਲਿਆ ਜਾਂਦਾ। ਸਵਾਲ ਸਭ ਤੋਂ ਪਹਿਲਾਂ ਇਹ ਹੁੰਦਾ ਆ, ਉਸ ਜੁਆਇਨਿੰਗ ਦੇ ਵਿੱਚ ਨਾ ਪੰਜਾਬ ਦਾ ਵਰਕਿੰਗ ਪ੍ਰੈਜ਼ੀਡੈਂਟ ਆ, ਨਾ ਪੰਜਾਬ ਦਾ ਪ੍ਰਧਾਨ ਆ, ਔਰ ਫਿਰ ਜੇਕਰ ਐਡਾ ਵੱਡਾ ਉਹ ਲੀਡਰ ਹੈ, ਉਸ ਨੂੰ ਰਾਤੋਂ ਰਾਤ ਜਿਹੜੀ BJP ਜੁਆਇਨ ਕਰਾਉਣ ਦੀ ਕੀ ਜ਼ਰੂਰਤ ਪੈ ਗਈ? ਇੰਨੀ ਕਿਹੜੀ ਕਾਹਲੀ ਸੀ, ਇੰਨੀ ਇਹੋ ਜਿਹੀ ਕਿਹੜੀ ਟਾਈਮਿੰਗ ਸੀ ਕਿ ਤੁਸੀਂ ਰਾਤ ਨੂੰ ਅੱਧੀ ਰਾਤ ਨੂੰ ਜਾ ਕੇ ਜਿਹੜਾ ਹੈਗਾ ਉਸ ਨੂੰ ਜੁਆਇਨ ਕਰਾਉਂਦੇ ਹੋ? ਸਵਾਲ ਪੰਜਾਬ ਦੀ BJP ਨੂੰ ਵੀ ਦੱਸਣਾ ਪਏਗਾ, ਜਵਾਬ ਦੇਣਾ ਪਏਗਾ ਕਿ ਹੁਣ ਜਿਹੜੀ ਪੰਜਾਬ ਦੀ BJP ਹੈ, ਕੀ ਉਹ ਹਰਿਆਣੇ ਤੋਂ ਚੱਲੇਗੀ, ਕੀ ਉਸ ਨੂੰ ਹਰਿਆਣੇ ਦਾ ਮੁੱਖ ਮੰਤਰੀ ਚਲਾਏਗਾ? ਔਰ ਹਾਲੇ ਤੱਕ BJP ਦੇ ਵਰਕਿੰਗ ਪ੍ਰੈਜ਼ੀਡੈਂਟ ਦਾ ਜਾਂ ਪ੍ਰੈਜ਼ੀਡੈਂਟ ਦਾ ਇਸ ਮੁੱਦੇ ਦੇ ਉੱਤੇ ਕੋਈ ਵੀ ਜਿਹੜਾ ਹੈਗਾ ਉਹ ਅਧਿਕਾਰਕ ਜਿਹੜਾ ਆਫੀਸ਼ੀਅਲ ਜਿਹੜਾ ਉਹ ਬਿਆਨ ਜਿਹੜਾ।